ਸਿਟੀਵਾਲ ਕੋਲ ਬੰਦੇ ਭੇਜੇ ਤੇ ਉਹਨਾਂ ਨੂੰ ਕਿਹਾ ਸ੍ਰੀਹਾ ਲਾਇਆ ਸਾਡਾ ਉਹਨਾਂ ਨੇ ਜਾ ਕੇ ਵੀ ਜਿਹੜਾ ਨਵਾਂ ਬਿੱਲ ਆ ਰਿਹਾ ਹੈ ਜੰਗਲਾਂ ਦੀ ਕਟਾਈ ਨੂੰ ਲੈ ਕੇ ਸਰਕਾਰ ਲਿਆ ਰਹੀ ਹੈ ਕਾਨੂੰਨ ਬਣਾ ਰਹੀ ਹੈ ਵੀ ਜੰਗਲ ਜਿਹੜੇ ਹੋ ਜਦੋਂ ਮਰਜ਼ੀ ਉਹਨ ਸਰਕਾਰ ਕੱਟ ਸਕਦੀ ਹੈ ਪਹਿਲਾਂ ਕਾਨੂੰਨ ਸੀ ਕਿ ਜੰਗਲਾਂ ਦੀ ਕਟਾਈ ਨਹੀਂ ਹੋ ਸਕਦੀ ਤਾਂ ਬਲਵੀਰ ਸਿਟੀਵਾਲ ਨੇ ਇੱਕ ਗੱਲ ਕਈ ਮੋੜ ਕੇ ਬੰਦਿਆਂ ਨੂੰ ਕਿ ਜੀ ਮੈਂ ਤਾਂ ਨਹੀਂ ਬੋਲ ਸਕਦਾ ਤੁਸੀਂ ਰਗਵ ਚੱਡਾ ਜੀ ਨੂੰ ਪੁੱਛ ਲਓ ਜੋ ਕੁਛ ਕਹਿ ਦੇਣਗੇ ਹਦਾਇਤ ਕਰ ਦੇਣਗੇ ਤਾਂ ਅਸੀਂ ਬੋਲ ਦੇਾਂਗੇ ਜਿਹੜੇ ਜਿਹੜੇ ਸਾਡੇ ਬੰਦੇ ਜਾਂਦੇ ਆ ਜਾਂ ਤਾਂ ਡੰਮੀ ਬੰਦੇ ਜਾਂਦੇ ਆ ਕਿਸੇ ਹੁਕਮ ਦੇ ਗੁਲਾਮ ਬੰਦੇ ਨੇ ਉਹਨਾਂ ਦੇ ਕਹੇ ਤੋਂ ਹੀ ਬੋਲਦੇ ਨੇ ਜੋ ਕਹਿਣਗੇ ਬੋਲਦੇ ਆ ਜੋ ਨਾ ਕਹਿਣਗੇ ਨਹੀਂ ਬੋਲਦੇ ਜਾਂ ਪਰ ਸਾਡੇ ਬੰਦੇ ਜਿਹੜੇ ਜਾਂਦੇ ਨੇ ਉਹ ਬੰਦੇ ਜਾਂਦੇ ਹੀ ਇਹ ਜਿਹਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਕੀ ਕਰਨੀ ਆ ਪ੍ਰਸ਼ਨ ਕਿਹੜਾ ਕਰਨਾ ਸਵਾਲ ਕਿਹੜਾ ਕਰਨਾ ਜਵਾਬ ਕੀ ਲੈਣਾ ਮੁਰੇ ਬੈਠਾ ਕੌਣ ਹੈ ਹੁਣ ਮੁਰੇ ਬੋਦੀਰ ਕੇ ਬੈਠੇ ਆ ਚਾਹ ਹਰ ਕੇ ਬੈਠੇ ਆ ਸਪੀਕਰ ਬੈਠਾ ਹੈ ਉਹਨਾਂ ਦੇ ਸਾਹਮਣੇ ਬੈਸੀ ਕੰਗਾਂ ਰਗਾ ਤਾਂ ਨੀਵੀਆਂ ਪਾਈ ਜਾਂਦੀਆਂ ਨੇ ਜਾ ਕੇ ਹੁਣ ਵਿਚਾਰੇ صدیق ਵਰਗੇ ਲੋਕਾਂ ਨੇ ਐਪੀ ਬਣਾ ਕੇ ਭੇਜੇ ਉਹ ਜਾ ਕੇ ਸੌਂ ਹੀ ਜਾਂਦੇ ਆ ਉੱਥੇ ਬਾਹਰ ਪੱਤਰਕਾਰ ਸਵਾਲ ਪੁੱਛਦਾ ਵੀ ਭਾਈ ਕੋਈ ਅੰਦਰ ਸਵਾਲ ਜਵਾਬ ਹੋਇਆ ਕੀ ਗੱਲਬਾਤ ਹੋਈ ਕੋਈ ਸਵਾਲ ਪੁੱਛਿਆ ਉਹ ਕਹਿੰਦੇ ਸਾਡਾ ਮੋੜਾ ਉਤਰ ਗਿਆ ਕੈਸੇ ਕੈਸੇ ਬੰਦੇ ਗਏ ਆ ਹੁਣ ਤੱਕ ਜੇ ਤੁਸੀਂ ਲੋਕ ਸਭਾ ਦਾ ਹੁਣ ਤੱਕ ਦਾ ਰਿਕਾਰਡ ਦੇਖੋਗੇ ਤਾਂ ਬਹੁਤ ਥੋੜੇ ਬੰਦੇ ਨੇ ਜਿਨ੍ਹਾਂ ਨੇ ਜਾ ਕੇ ਪੰਜਾਬ ਦੀ ਗੱਲ ਕੌਮ ਦੀ ਗੱਲ ਕੀਤੀ ਹੈ ਸਾਡੇ ਹੱਕਾਂ ਦੀ ਗੱਲ ਕੀਤੀ ਹੈ ਨਹੀਂ ਬਾਕੀ ਤਕਰੀਬਨ 5 ਸਾਲ ਕਲੀਆਂ ਤਨਖਾਹਾਂ ਲੈ ਕੇ ਭੱਤੇ ਪੁੱਤੇ ਲੈ ਕੇ ਆਪਣਾ ਸਮਾਂ ਲਗਾ ਦਿੱਤੇ ਸੋ ਇਹ ਤਾਂ ਜਿਹੜੇ ਵੱਡੇ ਪੱਦਰ ਦੇ ਮਸਲੇ ਨੇ ਪੰਜਾਬ ਦੇ ਸੰਦਰਭ ਵਿੱਚ ਮਸਲੇ ਨੇ ਜੋ ਲਗਾਤਾਰ ਕੇਂਦਰ ਦੀ ਸਰਕਾਰ ਆ ਜਿਹੜੀ ਜਿਹੜੀ ਮਰਜ਼ੀ ਹੋਵੇ ਜਿਹੜੀ ਨਵੀਂ ਵੀ ਆਊਗੀ ਉਹਨੇ ਵੀ ਇਹ ਕੁਛ ਕਰਨਾ ਹੈ ਲਗਾਤਾਰ ਜਿਹੜਾ ਕੇਂਦਰੀਕਰਨ ਹੋ ਰਿਹਾ ਹੈ ਸੂਬਿਆਂ ਦੇ ਵੱਧ ਅਧਿਕਾਰਾਂ ਦੇ ਉੱਤੇ ਡਾਕੇ ਵੱਜ ਰਹੇ ਨੇ ਮੈਂ ਹੁਣ ਉਹ ਮਸਲੇ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ ਮੈਂ ਜਿਹੜੇ ਹਰ ਪਿੰਡ ਦੇ ਵਿੱਚ ਜਾ ਕੇ ਗੱਲ ਕਰਦਾ ਕਿ ਸਾਡੇ ਪਾਣੀ ਖੋ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤੇ ਗਏ ਪਲਾਸਟਾ ਨੂੰ ਤਿੰਨ ਨਹਿਰਾਂ ਸਾਡੀਆਂ ਭਰੀਆਂ ਜਾਂਦੇ ਨੇ ਤੇ ਮੈਂ ਤਲਵੰਡੀ ਹਲਕੇ ਦੇ ਪਿੰਡਾਂ ਸਾਰਿਆਂ ਜਾ ਕੇ ਆਇਆ ਮੈਂ ਸਿੰਘੋ ਵੀ ਗਿਆ ਲੈਰੀ ਗਿਆ ਨਗਲੇ ਗਿਆ ਉੱਚੇ ਤਾਂ ਮੈਂ ਦੇਖਿਆ ਲੋਕਾਂ ਦੇ ਘਰੇ ਟੈਂਕੀਆਂ ਬਣਾਈਆਂ ਹੋਈਆਂ ਨੇ ਪਾਣੀ ਵਾਲੀਆਂ ਜਦੋਂ ਨਹਿਰ ਚ ਬੰਦੀ ਆਉਂਦੀ ਹੈ ਤਾਂ 700 700 ਰੁਪਏ ਦੀ ਟੈਂਕੀ ਪਾਣੀ ਵਾਲੀ ਮੁੱਲ ਪਵਾਉਂਦੇ ਨੇ 20 20 ਰੁਪਏ ਦੇ ਤੋੜੇ ਮੁੱਲ ਪਾਣੀ ਵਾਲੇ ਲੈਂਦੇ ਨੇ ਜانے ਇੱਕ ਪਾਸੇ ਆਪਣੇ ਕੋਲੇ ਪੀਣ ਵਾਲਾ ਪਾਣੀ ਵੀ ਹੈ ਨਹੀਂ ਤੇ ਦੂਜੇ ਪਾਸੇ ਸਾਡਾ ਪਾਣੀ 47 ਤੋਂ ਲੈ ਕੇ ਲੁੱਟਿਆ ਗਿਆ ਖੋਇਆ ਗਿਆ ਇਹ ਮੈਂ ਬੜੇ ਲੰਮੇ ਸਮੇਂ ਤੋਂ ਬੋਲਦਾ ਆ ਰਿਹਾ ਕਿ ਧਰਤੀ ਹੇਠਾਂ ਲਗਾਤਾਰ ਸਾਡਾ ਪਾਣੀ ਮੁੱਕ ਰਿਹਾ ਪੱਤਣ ਸੁੱਕ ਰਹੇ ਆ ਹਰ ਸਾਲ 5-7 ਫੁੱਟ ਪਾਣੀ ਥੱਲੇ ਚਲੇ ਜਾਂਦਾ ਆਉਣ ਵਾਲੇ 18-20 ਸਾਲ ਬਾਅਦ ਬਹੁਤ ਵੱਡਾ ਸੰਕਟ ਖੜਾ ਹੋਣਾ ਪਾਣੀ ਦਾ ਪੰਜਾਬ ਦੇ ਅੰਦਰ ਪਰ ਇਸ ਮੁੱਦੇ ਦੇ ਉੱਤੇ ਸਾਡੇ ਲਈ ਬੋਲਣ ਵਾਲਾ ਕੋਈ ਬੰਦਾ ਹੈ ਨਹੀਂ ਦੱਸੋ ਕੋਈ ਬੰਦਾ ਹੁਣ ਤੱਕ ਜਿਹੜਾ ਉੱਚੇ ਬਾਹ ਕੜੀ ਕਰਕੇ ਬੋਲਿਆ ਹੋਵੇ ਕਿ ਸਾਡੇ ਪਾਣੀਆਂ ਦੀ ਲੁੱਟ ਹੈ ਜਿਹੜੀ ਲਗਾਤਾਰ ਕੀਤੀ ਗਈ 47 ਤੋਂ ਲੈ ਕੇ ਇਹ ਕਿਉਂ ਕੀਤੀ ਗਈ ਜਦੋਂ ਕਿ ਦੁਨੀਆਂ ਦੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ ਜਿਹਨੂੰ ਆਪਾਂ ਰੇਬਰਨ ਕਾਨੂੰਨ ਕਹਿੰਦੇ ਆ ਪੂਰੀ ਦੁਨੀਆਂ ਦੇ ਪਾਣੀ ਦੀ ਵੰਡ ਉਹਨਾਂ ਕਰੋਨਾ ਮੁਤਾਬਕ ਹੋਈ ਪਰ ਪੰਜਾਬ ਦੇ ਪਾਣੀ ਦੀ ਵੰਡ ਵੇਲੇ ਕਾਨੂੰਨ ਕਿੱਥੇ ਸੀ ਨਹੀਂ ਬੋਲ ਰਿਹਾ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਆਂ ਆਪਾਂ 60 40 ਦਾ ਨਿਪਾਤ ਹੈ ਹਰਿਆਣੇ ਦੇ ਨਾਲ ਹੁਣ ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਕਿ 60 ਤਾਂ ਬਹੁਤ ਦੂਰ ਦੀ ਗੱਲ ਆ 5 7% ਵੀ ਪੰਜਾਬ ਨਹੀਂ ਰਹਿ ਗਿਆ ਨਾ ਨੌਕਰੀਆਂ ਚ ਰੋਜ਼ਗਾਰ ਚ ਪੈਸੇ ਨਜ਼ਰ ਨਹੀਂ ਆਉਂਦਾ ਪੰਜਾਬ ਚੰਡੀਗੜ੍ਹ ਚ ਪੰਜਾਬੀ ਬੋਲੀ ਉੱਥੇ ਮਾਰਤੀ ਨਾ ਦਫ਼ਤਰਾਂ ਚ ਕੰਮ ਹੁੰਦਾ ਬੋਲੀ ਚ ਨਾ ਉੱਥੇ ਕੋਈ ਬੋਰਡ ਆ ਤੇ ਉਹ ਵੀ ਥੱਲੇ ਨਜ਼ਰ ਆਉਂਦੀ ਆ ਮਾੜੀ ਮੁੱਟੀ ਲਿਖੀ ਸਾਰਾ ਹਿਮਾਚਲ ਆ ਕੇ ਉਥੇ ਕਾਬਜ ਹੋ ਗਿਆ ਕਮਾਲ ਦੀ ਗੱਲ ਦੇਖੋ ਪੰਜਾਬ ਨਾਲ ੱੱੱਕੇ ਦੀ ਗੱਲ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ ਜਾ ਕੇ ਕੈਪਟਨ ਨੂੰ ਮਿਲਿਆ ਉਹ ਮੁੱਖ ਮੰਤਰੀ ਹੁੰਦੇ ਸੀ ਚੰਨੀ ਨੂੰ ਮਿਲਿਆ ਮੁੱਖ ਮੰਤਰੀ ਹੁੰਦੇ ਸੀ ਭਵੰਤ ਨੂੰ ਮਿਲਿਆ ਮੁੱਖ ਮੰਤਰੀ ਸੀ ਮੈਂ ਕਿਹਾ ਜਿਵੇਂ ਹਿਮਾਚਲ ਦਾ ਕਾਨੂੰਨ ਹੈ ਕਿ ਹਿਮਾਚਲ ਦੇ ਵਿੱਚ ਜਾ ਕੇ ਬਾਹਰਲਾ ਬੰਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ ਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਆਪਾਂ ਰਾਜਸਥਾਨ ਚ ਵੀ ਨਾ ਜਾ ਕੇ ਜ਼ਮੀਨ ਲੈ ਸਕਦੇ ਪਿਛਲੇ 10 ਸਾਲ ਦਾ ਰਿਕਾਰਡ ਹੈ 70000 ਬੰਦਾ ਹਿਮਾਚਲ ਦਾ ਪੰਜਾਬ ਚ ਆ ਕੇ ਸਰਕਾਰੀ ਨੌਕਰੀਆਂ ਲੈ ਗਿਆ 70000 ਬੰਦਾ ਤੇ ਹਿਮਾਚਲ ਦੇ ਵਿੱਚ ਬੋਨਾਫਿਡ ਲਾਗੂ ਹੁੰਦਾ ਹੈ ਬੋਨਾਫਿਡ ਸਰਟੀਫਿਕੇਟ ਤੋਂ ਭਾਵ ਹੈ ਵੀ ਜਿਹੜਾ ਪੀੜੀਦਰ ਪੀੜੀ ਪੀੜੀਦਰ ਪੀੜੀ ਕਈ ਦਹਾਕਿਆਂ ਤੋਂ ਬੰਦਾ ਰਹਿ ਰਿਹਾ ਉਹ ਬੰਦਾ ਅਪਲਾਈ ਕਰ ਸਕਦਾ ਔਰ ਤੁਸੀਂ ਕੱਲ ਪਰਸੋਂ ਦੀ ਖਬਰ ਪੜ੍ਹੀ ਹੋਣੀ ਹੈ ਹਾਈ ਕੋਰਟ ਨੇ ਜਿਹੜਾ ਈਟੀਟੀ ਵਾਲਾ ਰੱਦ ਕੀਤਾ ਪੇਪਰ ਭਰਤੀ ਰੱਦ ਕੀਤੀ ਹੈ ਜਦ ਇਨਸਾਨ ਨੂੰ ਜਿਹੜਾ ਇਨਸਾਫ ਹੈ ਉਹ ਇਹਦੇ ਕੋਰਟਾਂ ਚ ਵੀ ਨਹੀਂ ਮਿਲਦਾ ਪਰ ਜ਼ਿੰਮੇਵਾਰ ਕੌਣ ਲੋਕ ਨੇ ਮੈਂ ਉਦੋਂ ਬੜਾ ਰੌਲਾ ਪਾਇਆ ਸੀ ਵੀ 350 ਬੰਦਾ ਬਾਹਰੋਂ ਲਿਆ ਕੇ ਪਹਿਲਾ ਮਿਲਟਰੀ ਫੋਰਸਾਂ ਦੇ ਵਿੱਚੋਂ ਸਿੱਧੇ ਇੰਸਪੈਕਟਰ ਭਰਤੀ ਕੀਤੇ ਗਏ ਡੀਐਸਪੀ ਭਰਤੀ ਕੀਤੇ ਗਏ ਛਿਪਾਹੀ ਹੌਲਦਾਰ ਐਸਆਈ ਭਰਤੀ ਕੀਤੇਗੇ ਮਰਜ਼ ਕੀਤੇਗੇ ਪੰਜਾਬ ਪੁਲਿਸ ਚ ਉਸ ਵੇਲੇ ਮੈਂ ਇਹ ਮੰਗ ਲੈ ਕੇ ਮੁੱਦਾ ਲੈ ਕੇ ਚੰਨੀ ਨੂੰ ਮਿਲਿਆ ਸੀ ਵੀ ਇਹ ਪੰਜਾਬ ਦੇ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ ਸਾਡੇ ਨੌਜਵਾਨ ਸੜਕਾਂ ਤੇ ਲੜਦੇ ਨੇ ਟੈਂਕੀਆਂ ਦੇ ਜਿਹੜੇ ਬੈਠੇ ਨੇ ਇੱਕ ਤਾਂ ਇਹ ਮੁੱਦੇ ਨੇ ਜਿਹੜੇ ਸਾਨੂੰ ਉੱਥੇ ਠਾਣੇ ਬਣਦੇ ਆ ਦੂਜੇ ਜਿਹੜੇ ਸਾਡੇ ਲੋਕਲ ਪੱਧਰ ਦੇ ਮੁੱਦੇ ਆ ਪਿੰਡ ਪੱਧਰ ਦੇ ਮੁੱਦੇ ਮੁੱਦੇ ਨੇ ਜਿਵੇਂ ਆਪਾਂ ਜਿਹੜੀ ਫੈਕਟਰੀ ਲੱਗੀ ਆ ਮੈਂ ਉੱਥੇ ਵੀ ਗਿਆ ਸੀਗਾ ਪਿੰਡ 'ਚ ਲਹਿਰੀ ਲੱਗੀ ਐ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਐ ਇਹਦਾ ਬਹੁਤ ਜਿਆਦਾ ਪਰੇਸ਼ਾਨ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਐ ਬਹੁਤ ਆਪਨੇ ਵੀ ਬਿਚੇ ਰਹੇ ਪਰ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ ਉਹ ਫੈਕਟਰੀਆਂ ਜ਼ਿਆਰ ਦੇ ਰਹੀਆਂ ਸਾਨੂੰ ਸਾਨੂੰ ਦਾ ਫਾਇਦਾ ਨਹੀਂ ਕੋਈ ਨਾ ਫੈਕਟਰੀਆਂ ਦਾ ਉਧਰ ਰੁਜ਼ਗਾਰਤਾ ਮਿਲ ਰਿਹਾ ਗੈਰ ਪੰਜਾਬੀਆਂ ਨੂੰ ਪ੍ਰਵਾਸੀਆਂ ਨੂੰ ਜਾ ਸਾਨੂੰ ਦੇਤੀ ਔਰ ਆਮਾ ਰੈਫਾਇਨਰੀ ਦੇ ਕੋਲੇ ਕੀ ਹਾਲਾਤ ਆ ਉਹਨਾਂ ਪਿੰਡਾਂ ਜਿਵੇਂ ਮੈਂ ਜਾ ਕੇ ਆ ਆਪਣਾ ਜੱਜਲ ਹੋ ਗਿਆ ਆ ਰਾਮਸਰਾ ਫੁੱਲੋ ਕਣਕਵਾਲ ਗਿਆਨਾ ਉਹਨਾਂ ਪਿੰਡਾਂ ਦੇ ਵਿੱਚ ਦੇਖੋ ਵੀ ਧਰਤੀ ਦੇ ਥੱਲੇ ਪਾਣੀ ਦੇ ਹਾਲਾਤ ਕੀ ਬਣ ਗਏ ਕੋ ਸਾਰਾ ਜ਼ਹਿਰ ਕੈਮੀਕਲ ਹੋ ਥੱਲੇ ਪਾਈ ਜਾਂਦੇ ਦੇਖੋ ਜਿੰਨੀਆਂ ਫੈਕਟਰੀਆਂ ਜਿੰਨੀ ਇੰਡਸਟਰੀ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀ ਪਵੰਦੀਆਂ ਲਾਈਆਂ ਉਹ ਸਾਰੀ ਇੰਡਸਟਰੀ ਲਿਆ ਕੇ ਇੱਥੇ ਲੁਧਿਆਣੇ ਲਾਤੀ ਜਾਂ ਪੰਜਾਬ ਚ ਹੋਰ ਚਾਰਜਪਰੇ ਲਾਤੀ ਉਹ ਪਾਣੀ ਸਾਡੇ ਚਾਹੇ ਦਰਿਆਵਾਂ ਦੇ ਹੋਣ ਚਾਹੇ ਧਰਤੀ ਹੇਠਲੇ ਹੋਣ ਚਾਹੇ ਸਾਡੀ ਧਰਤੀ ਹੋਵੇ ਚਾਹੇ ਸਾਡੀ ਹਵਾ ਹੋਵੇ ਸਾਰਾ ਜ਼ਹਿਰੀਲਾ ਕਰਦਾ ਹੁਣ ਅਸਲ ਮੁੱਦੇ ਦਾ ਸਾਡੇ ਇਹ ਨੇ ਮੇਰਾ ਸਵਾਲ ਇਹ ਆ ਵੀ ਆਪਾਂ ਜਿਹੜੇ ਸਾਰੇ ਆਪਾਂ ਨੂੰ ਉੱਠ ਕੇ ਲੜਨ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਦੀ ਖਾਤਰ ਤਾ ਸਾਡਾ ਇਹ ਪੰਜਾਬ ਸਾਡੀ ਹੋਣ ਸਾਡਾ ਵजूद ਜਿਉਂਦਾ ਰਹਿਣਾ ਹੈ ਜੇ ਆਪਾਂ ਅੱਜ ਚੁੱਪ ਕਰਕੇ ਘਰਾਂ 'ਚ ਬੜ ਗਏ ਵੀ ਆਪਾਂ ਪਾਣੀ ਤੋਂ ਕੀ ਲੈਣਾ ਆਪਰ ਜਗਾਰ ਨੌਕਰੀਆਂ ਤੋਂ ਕੀ ਲੈਣਾ ਨਸ਼ੇ ਦਾ ਮੁੱਦਾ ਕਿੰਦਾ ਵੱਡਾ ਮੁੱਦਾ ਤੁਸੀਂ ਦੇਖੋ ਵੀ ਕਮਾਲ ਦੀ ਗੱਲ ਦੇਖੋ ਕਿਵੇਂ ਨਸ਼ੇ ਦਾ ਮੁੱਦਾ ਗਾਇਬ ਕਰ ਦਿੱਤਾ ਗਿਆ ਅੱਜ ਮੀਡੀਆ ਦੇ ਵਿੱਚ ਕੋਈ ਚਰਚਾ ਨਹੀਂ ਸਿਆਸੀ ਬੰਦੇ ਨਹੀਂ ਨਸ਼ੇ ਦੇ ਬੋਲਦੇ ਜਾ ਕੇ ਪਤਾ ਵੀ ਜੇ ਬੋਲਾਂ ਇੱਕ ਰਾਂਗੇ ਲੋਕ ਸਵਾਲ ਪੁੱਛਣਗੇ ਵੀ ਭਾਈ 10 ਸਾਲ ਇਥੇ ਬਾਦਲਾ ਨੇ ਰਾਜ ਕੀਤਾ ਉਦੋਂ ਥੋੜੇ ਰਾਜ ਵੇਲੇ ਵਿਕਿਆ ਫਿਰ ਗੁਟਕਾ ਸਾਫ ਫੜ ਕੇ ਸੌਖਾ ਦੀ ਕੈਪਟਨ ਨੇ ਬਹਿੰਡੇ 5 ਸਾਲ ਰਾਜ ਕਰ ਗਿਆ ਉਦੋਂ ਹੀ ਵਿਕਦਾ ਰਿਹਾ ਫਿਰ ਭਵੰਤ ਵੇਲੇ ਵੀ ਇਹੀ ਹੋਇਆ ਵਿਚਾਰਾਂ ਮਹੀਨਿਆਂ ਖਤਮ ਕਰਦਾਂਗੇ 26 ਮਹੀਨੇ ਹੋ ਗਏ ਨਹੀਂ ਰੁਕਿਆ ਜਾਣੇ ਦੋ ਸਰਕਾਰਾਂ ਜੇ ਆਪਾਂ ਕਹਿ ਲਗੇ ਕੈਪਟਨ ਦੀ ਸਰਕਾਰ ਤੇ ਭਵੰਤ ਦੀ ਸਰਕਾਰ ਦੋ ਸਰਕਾਰਾਂ ਚਿੱਟੇ ਨੂੰ ਮੁੱਦਾ ਬਣਾ ਕੇ ਬਣੀਆਂ ਨੇ ਪਰ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ ਰੋਜ਼ ਆਪਾਂ ਦੇਖਦੇ ਆ ਨੌਜਵਾਨ ਪੁੱਤ ਮਾਮਾਂ ਦੇ ਮਰ ਰਹੇ ਆ ਸੋ ਅਸਲ ਜਿਹੜੇ ਮੁੱਦੇ ਆ ਮੁੱਦਿਆਂ ਨੇ ਉੱਤੇ ਗੱਲ ਨਹੀਂ ਹੋ ਰਹੀ ਮੁੱਦਾ ਹੀਣ ਰਾਜਨੀਤੀ ਹੋ ਰਹੀ ਆ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਤਾਕੜੇ ਹੋ ਕੇ ਹਮਲਾ ਮਾਰਨਾ ਮੈਂ ਹਮੇਸ਼ਾ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਹਰ ਵਕਤ ਮੈਂ ਤੁਹਾਡੇ ਨਾਲ ਖੜੂ ਮੈਂ ਪਹਿਲਾਂ ਵੀ ਖੜਦਾ ਆਇਆ ਬਿਨਾ ਆਪਾਂ ਕਿਸੇ ਪਾਵਰਾਂ ਤੋਂ ਬਿਨਾ ਤਾਕਤਾਂ ਤੋਂ ਆਪਾਂ ਲੜਦੇ ਆਏ ਆਂ ਚਾਹੇ ਕਿਸਾਨੀ ਮੋਰਚੇ ਦੌਰਾਨ ਹੋਵੇ ਚਾਹੇ ਡਟੇਰੇ ਡਾਕਟਰਾਂ ਦੇ ਮਸਲੇ ਹੋਣ ਚਾਹੇ ਸਕੂਲਾਂ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਨੂੰ ਮਾਰਨ ਦੀ ਗੱਲ ਹੋਵੇ ਚਾਹੇ ਉਹ ਜਿਹੜਾ ਲਫਾਫਾ ਨਹਿਰਾਂ 'ਚ ਪਾਉਂਦੇ ਨੇ ਕੰਕਰੀਟ ਪਾ ਕੇ ਪੱਕੀਆਂ ਕਰਦੇ ਨੇ ਨਹਿਰਾਂ ਉਹ ਵੀ ਆਪਾਂ ਲੜੇ ਲੜਾਈ ਫਰੀਪੁਰ ਦੇ ਵਿੱਚ 2 ਮਹੀਨੇ ਉੱਥੇ ਬੈਠੇ ਉਹ ਵੀ ਆਪਾਂ ਲਫਾਫਾ ਜਿਹੜਾ ਨਹਿਰ ਚ ਪਾਉਣ ਤੋਂ ਰੋਕਿਆ ਸੋ ਲਗਾਤਾਰ ਚਾਹੇ ਨਸ਼ਿਆਂ ਦੇ ਖਿਲਾਫ ਹੋਵੇ ਆਪਾਂ ਲੜਦੇ ਆਏ ਆ ਪਰ ਆਪਣਾ ਨੂੰ ਸਮੱਸਿਆ ਇਹ ਆਉਂਦੀ ਰਹੀ ਆ ਹੁਣ ਜੇ ਡਾਕਟਰਾਂ ਖਿਲਾਫ ਲੈਣੇ ਡਾਕਟਰਾਂ ਨੇ ਜਾ ਕੇ ਪਰਚੇ ਕਰਾਤੇ